ਆ ਜਿਹੜਾ ਤੁਸੀਂ ਪੰਜ ਪੰਜ ਸੌ ਦਾ ਰੈਡੀਮੇਡ ਸੂਟ ਬਾਜ਼ਾਰ ਦੇ ਵਿੱਚ ਲੈਂਦੇ ਹੋ, ਲੈ ਜਾਓ ਸਿਰਫ ਇੱਕ ਸੌ ਸੱਤਰ ਦੇ ਵਿੱਚ। ਆਹ ਦੇਖੋ ਜੀ, ਜਿਹੜਾ ਵੈਲਵਟ ਦਾ ਸੂਟ ਤੁਸੀਂ ਲੈਂਦੇ ਹੋ ਬਾਜ਼ਾਰ 'ਚ ਹਜ਼ਾਰ ਹਜ਼ਾਰ ਰੁਪਏ ਦਾ, ਲੈ ਜਾਓ ਇੱਥੋਂ ਸਿਰਫ ਤਿੰਨ ਸੌ ਦੇ ਵਿੱਚ।
ਪਿਓਰ ਸਪਨ ਦਾ ਸੂਟ ਬਾਜ਼ਾਰ 'ਚ ਜਿਹਦਾ ਰੇਟ ਇੱਕ ਇੱਕ ਸੂਟ ਦਾ ਹੈਗਾ ਪੰਜ ਸੌ ਛੇ ਸੌ। ਵੀਡੀਓ ਨੂੰ ਸ਼ੇਅਰ ਕਰੋ ਤੇ ਪੰਜ ਸੌ ਦੇ ਤਿੰਨ ਲੈ ਜਾਓ ਇੱਥੋਂ ਆ ਕੇ।
ਕੋਈ ਕਹਿੰਦਾ ਮੇਰਾ ਹਜ਼ਾਰ ਲੈਣਾ, ਕੋਈ ਕਹਿੰਦਾ ਬਾਰਾਂ ਸੌ ਲੈਣਾ, ਕੋਈ ਕਹਿੰਦਾ ਤੇਰਾਂ ਸੌ ਲੈਣਾ। Bajaj Fashion House ਨੇ ਕਰਤਾ ਇਹ ਵੀ ਦੋ ਸੌ ਪਚਾਨਵੇਂ ਦਾ। ਆ ਦੇਖੋ ਜੀ, ਜਿਹਨੇ ਲੈਣੇ ਫੋਟੋਆਂ ਵਾਲੇ ਸੂਟ, ਬੁਟੀਕਾਂ ਵਾਲੇ ਸੂਟ ਲੈਣੇ ਆ, ਦੇਖੋ ਕੱਢੀਆਂ ਕਢਾਈਆਂ ਵਾਲੇ ਸੂਟ, ਇਹ ਪੰਦਰਾਂ ਸੌ ਕੋਈ ਮੰਗਦਾ, ਕੋਈ ਸੋਲਾਂ ਸੌ ਮੰਗਦਾ, ਇਹ ਤੁਹਾਨੂੰ ਅਸੀਂ ਦੇਣਾ ਪੰਜ ਸੌ ਰੁਪਏ ਦਾ ਇੱਕ।
ਪੂਰਾ ਭਾਰੀ ਡਿਜ਼ਾਈਨ, ਬਾਜ਼ਾਰ ਦਾ ਰੇਟ ਹੈ ਘੱਟ ਤੋਂ ਘੱਟ ਬਾਰਾਂ ਸੌ ਤੇਰਾਂ ਸੌ। ਭਾਜੀ ਸੂਟ ਦੇਣਾ ਸਿਰਫ ਤੇ ਸਿਰਫ ਛੇ ਸੌ ਰੁਪਏ ਦੀ ਰੇਂਜ।
ਦਸ ਹਜ਼ਾਰ ਦੀ ਸ਼ਾਪਿੰਗ ਕਰੋਗੇ ਤੁਹਾਨੂੰ ਆਹ ਦੇਖੋ ਅਟੈਚੀ ਬਿਲਕੁਲ ਫ੍ਰੀ ਦੇਵਾਂਗੇ। ਪੰਦਰਾਂ ਹਜ਼ਾਰ ਦੀ ਸ਼ਾਪਿੰਗ ਕਰੋਗੇ ਤੁਹਾਨੂੰ ਆਹ ਡਿਨਰ ਸੈੱਟ ਬਿਲਕੁਲ ਫ੍ਰੀ ਦੇਵਾਂਗੇ। ਇੱਕ ਹੋਰ ਤੁਹਾਡਾ ਫਾਇਦਾ ਕਰ ਦਿੰਦੇ ਆ, ਕੋਈ ਕਹਿੰਦਾ ਅਠਾਰਾਂ ਸੌ ਪਚਾਨਵੇਂ ਦਾ ਲੈਣਾ, ਕੋਈ ਕਹਿੰਦਾ ਉੱਨੀ ਸੌ ਪਚਾਨਵੇਂ ਲੈਣਾ, ਪਰ Bajaj Fashion House ਤੇ ਆ ਜਾਓ, ਸਿਰਫ ਅੱਠ ਸੌ ਪਚਾਨਵੇਂ ਦਾ ਸੂਟ ਦੇਤਾ ਜੀ।
ਗੀਜ਼ਾ ਕਾਟਨ ਦਾ ਕੱਪੜਾ ਆ ਗਿਆ, ਜਿਹੜੀ ਦੀ ਬਾਜ਼ਾਰ 'ਚ ਕੀਮਤ ਹੈ ਘੱਟ ਤੋਂ ਘੱਟ ਪੱਚੀ ਸੌ ਤਿੰਨ ਹਜ਼ਾਰ ਰੁਪਇਆ। ਭਾਜੀ ਸੂਟ ਦੇਣਾ ਸਿਰਫ ਤੇ ਸਿਰਫ ਗਿਆਰਾਂ ਸੌ ਤੇ ਪਚਾਨਵੇਂ ਰੁਪਏ। ਵਰੀਆਂ ਵਾਲੇ ਸੂਟ ਆ ਗਏ ਭਾਜੀ, ਬਾਜ਼ਾਰ 'ਚ ਇਹ ਸੂਟਾਂ ਦਾ ਲੈਂਦੇ ਆ ਪੈਂਤੀ ਪੈਂਤੀ ਸੌ, ਚਾਰ ਚਾਰ ਹਜ਼ਾਰ। ਭਾਜੀ ਸੂਟ ਦੇਣਾ ਆ ਸਿਰਫ ਤੇ ਸਿਰਫ ਤੇਰਾਂ ਸੌ ਤੇ ਪਚਾਨਵੇਂ ਰੁਪਏ। ਪਿਓਰ ਕਰੇਪ ਦਾ, ਨੈਚੁਰਲ ਕਰੇਪ ਦਾ ਫਰਕਾਬਾਦੀ ਸੂਟ ਭਾਜੀ ਬਾਜ਼ਾਰ 'ਚ ਘੱਟ ਤੋਂ ਘੱਟ ਪੰਜ ਹਜ਼ਾਰ ਪਚਵੰਜਾ ਸੌ ਦਾ ਸੂਟ ਦੇਣਾ ਸਿਰਫ ਤੇ ਸਿਰਫ ਪੱਚੀ ਸੌ ਰੁਪਏ ਦੀ ਰੇਂਜ।
ਦਾਜਬਰੀ ਵਾਲੇ ਭਾਰੇ ਭਾਰੇ ਸੂਟ ਰਿਕਾਰਡ ਤੋੜ ਤੇ ਰੇਟ ਇੰਨੇ ਘੱਟ ਕਰਤੇ ਆ। ਛੇਤੀ ਛੇਤੀ ਆ ਜਾਓ Bajaj Fashion House Maur Mandi. ਸਲਾਹ ਜੀ, ਲੱਗ ਗਈਆਂ ਲੱਗ ਗਈਆਂ ਲੱਗ ਗਈਆਂ Bajaj Fashion ਤੇ ਲੱਗ ਗਈਆਂ ਸੇਲਾਂ ਲੱਗ ਗਈਆਂ ਜੀ। ਆ ਜਿਹੜਾ ਤੁਸੀਂ ਪੰਜ ਪੰਜ ਸੌ ਦਾ ਰੈਡੀਮੇਡ ਸੂਟ ਬਾਜ਼ਾਰ ਦੇ ਵਿੱਚ ਲੈਂਦੇ ਹੋ, ਲੈ ਜਾਓ ਸਿਰਫ ਇੱਕ ਸੌ ਸੱਤਰ ਦੇ ਵਿੱਚ। ਆਹ ਦੇਖੋ ਜੀ, ਜਿਹੜਾ ਵੈਲਵਟ ਦਾ ਸੂਟ ਤੁਸੀਂ ਲੈਂਦੇ ਹੋ ਬਾਜ਼ਾਰ 'ਚ ਹਜ਼ਾਰ ਹਜ਼ਾਰ ਰੁਪਏ ਦਾ, ਲੈ ਜਾਓ ਇੱਥੋਂ ਸਿਰਫ ਤਿੰਨ ਸੌ ਦੇ ਵਿੱਚ, ਲੈ ਜਾਓ ਜੀ ਤਿੰਨ ਸੌ ਦੇ ਵਿੱਚ।
ਭਾਜੀ ਆਹ ਦੇਖੋ ਸੂਟ, ਪਿਓਰ ਸਪਨ ਦਾ ਸੂਟ ਬਾਜ਼ਾਰ 'ਚ ਜਿਹਦਾ ਰੇਟ ਇੱਕ ਇੱਕ ਸੂਟ ਦਾ ਹੈਗਾ ਪੰਜ ਸੌ ਛੇ ਸੌ। ਵੀਡੀਓ ਨੂੰ ਸ਼ੇਅਰ ਕਰੋ ਤੇ ਪੰਜ ਸੌ ਦੇ ਤਿੰਨ ਲੈ ਜਾਓ ਇੱਥੋਂ ਆ ਕੇ।
ਦੇਖੋ ਜੀ, ਪੰਜ ਸੌ ਦੇ ਤਿੰਨ ਤਾਂ ਦੇਣੀ ਆ। ਵੈਲਵਟ ਦੀਆਂ ਚੀਜ਼ਾਂ ਤੁਸੀਂ ਦੇਖੋ, ਤਿੰਨ ਤਿੰਨ ਸੌ ਦੇ ਵਿੱਚ ਬੁਲਬੁਲ ਦੇ ਬੱਚਿਆਂ ਦੇ ਸੂਟ ਆ। ਦੇਖੋ ਰੰਗ ਚੈੱਕ ਕਰ ਲਓ।
ਭਾਜੀ ਆਹ ਦੇਖੋ, ਪ੍ਰਿੰਟਡ ਵੈਲਵਟ ਆ ਗਈ। ਪ੍ਰਿੰਟਡ ਵੈਲਵਟ ਤੇ ਬਾਜ਼ਾਰ ਨਾਲੋਂ ਡਿਜ਼ਾਈਨ ਆ ਗਏ ਚੁੱਗਣੇ। ਬਾਜ਼ਾਰ 'ਚ ਰੇਟ ਹੈ ਛੇ ਸੌ ਸੱਤ ਸੌ ਰੁਪਏ ਦਾ, ਸੂਟ ਦੇਣਾ ਸਿਰਫ ਤੇ ਸਿਰਫ ਤਿੰਨ ਸੌ ਰੁਪਏ ਦਾ, ਵੈਲਵਟ ਦਾ ਤਿੰਨ ਸੌ ਰੁਪਏ ਦਾ।
ਦੇਖੋ ਜੀ, ਇਹਦੇ ਵਿੱਚ ਵੀ ਡਿਜ਼ਾਈਨ ਤੁਸੀਂ ਚੈੱਕ ਕਰ ਲਓ, ਇੱਕ ਨਹੀਂ ਦੋ ਨਹੀਂ ਬਹੁਤ ਤਰ੍ਹਾਂ ਦੇ ਡਿਜ਼ਾਈਨ ਆ ਗਏ ਆ। ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਤੁਸੀਂ ਰੀਸੇਲਰ ਆ, ਤੁਸੀਂ ਲੈਣਾ ਵਿਆਹਾਂ ਸ਼ਾਦੀਆਂ ਲਈ ਕੱਪੜਾ, ਛੇਤੀ ਛੇਤੀ ਆ ਜਾਓ। ਕੋਈ ਇੱਕ ਸੌ ਸੱਤਰ, ਕੋਈ ਦੋ ਸੌ ਪਚਾਨਵੇਂ, ਕੋਈ ਤਿੰਨ ਸੌ। ਬਾਜ਼ਾਰ ਨਾਲੋਂ ਰੇਟ ਤਾਂ ਸਾਡੇ ਤਿੰਨ ਤਿੰਨ ਗੁਣਾ ਘੱਟ ਹੈਗਾ ਹੀ ਆ। ਦਸ ਹਜ਼ਾਰ ਦਾ ਕੱਪੜਾ ਲਓ, ਦਸ ਹਜ਼ਾਰ ਦੀ ਸ਼ਾਪਿੰਗ ਕਰਦੇ, ਟੈਚੀ ਵੀ ਤੁਹਾਨੂੰ ਫ੍ਰੀ ਦੇ ਦੇਣਾ, ਮਤਲਬ ਫ੍ਰੀ ਦੇ ਪਾ ਕੱਪੜਾ ਟੈਚੀ ਦੇ ਵਿੱਚ ਪਾ ਕੇ ਦਵਾਂਗੇ। ਬਹੁਤ ਸਾਰਾ ਸਮਾਨ ਆ ਗਿਆ। ਤੁਸੀਂ ਲੈਣੇ ਆ ਗਰਮ ਸੂਟ, ਗਰਮ ਸੂਟਾਂ ਦੇ ਵਿੱਚ ਹੀ ਬਹੁਤ ਸਾਰੀਆਂ ਵੈਰਾਈਟੀਆਂ ਆ ਗਈਆਂ। ਸਲਾਹ ਜੀ, ਆਹ ਵੀ ਚੈੱਕ ਕਰ ਲਓ। ਕੋਈ ਕਹਿੰਦਾ ਮੇਰਾ ਹਜ਼ਾਰ ਲੈਣਾ, ਕੋਈ ਕਹਿੰਦਾ ਬਾਰਾਂ ਸੌ ਲੈਣਾ, ਕੋਈ ਕਹਿੰਦਾ ਤੇਰਾਂ ਸੌ ਲੈਣਾ। Bajaj Fashion House ਨੇ ਕਰਤਾ ਇਹ ਵੀ ਦੋ ਸੌ ਪਚਾਨਵੇਂ ਦਾ ਲੈ ਜਾਓ, ਦੋ ਸੌ ਪਚਾਨਵੇਂ ਦਾ।
ਭਾਜੀ ਮਸ਼ਲੀਨ ਦਾ ਸੂਟ ਹੈ, ਬਾਜ਼ਾਰ 'ਚ ਘੱਟ ਤੋਂ ਘੱਟ ਗਿਆਰਾਂ ਬਾਰਾਂ ਸੌ ਤੋਂ ਸ਼ੁਰੂ ਕਰਦੇ ਆ, ਸਿਰਫ ਤੇ ਸਿਰਫ ਭਾਜੀ ਸੂਟ ਦੋ ਸੌ ਪਚਾਨਵੇਂ ਰੁਪਏ ਦੀ ਰੇਂਜ।
ਆ ਦੇਖੋ ਜੀ, ਜਿਹਨੇ ਲੈਣੇ ਫੋਟੋਆਂ ਵਾਲੇ ਸੂਟ, ਬੁਟੀਕਾਂ ਵਾਲੇ ਸੂਟ ਲੈਣੇ ਆ, ਦੇਖੋ ਕੱਢੀਆਂ ਕਢਾਈਆਂ ਵਾਲੇ ਸੂਟ, ਇਹ ਪੰਦਰਾਂ ਸੌ ਕੋਈ ਮੰਗਦਾ, ਕੋਈ ਸੋਲਾਂ ਸੌ ਮੰਗਦਾ, ਇਹ ਤੁਹਾਨੂੰ ਅਸੀਂ ਦੇਣਾ ਪੰਜ ਸੌ ਰੁਪਏ ਦਾ ਇੱਕ।
ਮਤਲਬ ਪੰਦਰਾਂ ਸੌ ਦੇ ਤਿੰਨ ਸੂਟ ਦੇ ਰਹੇ ਨੇ।
ਭਾਜੀ ਆਹ ਚੈੱਕ ਕਰੋ ਡਿਜ਼ਾਈਨ, ਹੁਣ ਪੂਰਾ ਭਾਰੀ ਡਿਜ਼ਾਈਨ, ਬਾਜ਼ਾਰ ਦਾ ਰੇਟ ਹੈ ਘੱਟ ਤੋਂ ਘੱਟ ਬਾਰਾਂ ਸੌ ਤੇਰਾਂ ਸੌ। ਭਾਜੀ ਸੂਟ ਦੇਣਾ ਸਿਰਫ ਤੇ ਸਿਰਫ ਛੇ ਸੌ ਰੁਪਏ ਦੀ ਰੇਂਜ 'ਚ।
ਹੁਣ ਘਰ ਨਾ ਬੈਠੇ ਰਹੋ, ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਜਿਹੜੇ ਰੀਸੇਲਰ ਆ, ਤੁਹਾਡੀਆਂ ਦੁਕਾਨਾਂ, ਤੁਸੀਂ ਲੈਣਾ ਦਾਜ ਵੇਲੇ ਕੱਪੜਾ। ਆਹ ਦੇਖੋ ਜੀ, ਹੈਵੀ ਹੈਵੀ ਸੂਟ, ਕੋਈ ਛੇ ਸੌ ਪਚਾਨਵੇਂ, ਕੋਈ ਸੱਤ ਸੌ ਪਚਾਨਵੇਂ, ਇਹਦੇ ਵਿੱਚ ਰੰਗ ਡਿਜ਼ਾਈਨ ਬੇਸ਼ੁਮਾਰ ਵੈਰਾਈਟੀਆਂ ਤੁਹਾਨੂੰ ਅਸੀਂ ਦੇ ਦੇਣੀਆਂ ਹੈਗੀਆਂ।
ਭਾਜੀ ਆਹ ਦੇਖੋ, ਬਾਜ਼ਾਰ ਦਾ ਰੇਟ ਹੈ ਘੱਟ ਤੋਂ ਘੱਟ ਪੰਦਰਾਂ ਸੌ ਸੋਲਾਂ ਸੌ, ਸੂਟ ਦੇਣਾ ਭਾਜੀ ਸਿਰਫ ਤੇ ਸਿਰਫ ਅੱਠ ਸੌ ਰੁਪਏ ਦੀ ਰੇਂਜ 'ਚ।
ਦੇਖੋ ਡਿਜ਼ਾਈਨ ਚੈੱਕ ਕਰ ਲਓ ਜੀ, ਡਿਜ਼ਾਈਨ ਚੈੱਕ ਕਰ ਲਓ, ਬਹੁਤ ਸਾਰੇ ਡਿਜ਼ਾਈਨ ਹੈਗੇ ਆ, ਰੇਟ ਘੱਟ ਹੈਗੇ ਆ। ਆਉਣਾ ਤੁਸੀਂ Bajaj Fashion House ਦਾ ਮੌੜ ਮੰਡੀ। ਦਸ ਹਜ਼ਾਰ ਦੀ ਸ਼ਾਪਿੰਗ ਕਰੋਗੇ, ਤੁਹਾਨੂੰ ਆਹ ਦੇਖੋ ਅਟੈਚੀ ਬਿਲਕੁਲ ਫ੍ਰੀ ਦੇਵਾਂਗੇ। ਪੰਦਰਾਂ ਹਜ਼ਾਰ ਦੀ ਸ਼ਾਪਿੰਗ ਕਰੋਗੇ, ਤੁਹਾਨੂੰ ਆਹ ਡਿਨਰ ਸੈੱਟ ਬਿਲਕੁਲ ਫ੍ਰੀ ਦੇਵਾਂਗੇ। ਆਫਰਾਂ ਚੱਲ ਰਹੀਆਂ, ਛੇਤੀ ਛੇਤੀ ਆ ਜਾਓ, ਬਾਜ਼ਾਰਾਂ 'ਚ ਜਾ ਕੇ ਲੁੱਟ ਨਾ ਕਰਾਓ, ਸਿੱਧਾ ਹੀ Bajaj Fashion House ਆ ਜਾਓ। ਆਹ ਦੇਖੋ ਦਾਜ ਦਾ ਕੱਪੜਾ ਲੈਣਾ ਤੁਸੀਂ, ਤੁਸੀਂ ਲੋਹੜੀ ਦੇ ਤਿਉਹਾਰ ਤੇ ਕਿਸੇ ਦੇਣ ਲੈਣ ਲਈ ਕੱਪੜਾ ਲੈਣਾ, ਤੁਸੀਂ ਆਪਣੇ ਲਈ ਵਿਆਹ ਪਾਰਟੀ ਦੇ ਪਾਉਣ ਲਈ ਕੱਪੜਾ ਲੈਣਾ, ਆ ਜਾਓ। ਬਾਜ਼ਾਰ ਨਾਲੋਂ ਰੇਟ ਤਿੰਨ ਤਿੰਨ ਗੁਣਾ ਘੱਟ ਤੇ ਡਿਜ਼ਾਈਨਿੰਗ ਸਾਰੀ ਨਵੀਂ ਲਿਆਂਦੀ ਆ।
ਭਾਜੀ ਡਿਜ਼ਾਈਨ ਸਾਰੇ ਨਵੇਂ ਆ। ਦੇਖੋ ਗੀਜ਼ਾ ਕਾਟਨ ਦਾ ਕੱਪੜਾ ਆ ਗਿਆ, ਜਿਹੜੀ ਦੀ ਬਾਜ਼ਾਰ 'ਚ ਕੀਮਤ ਹੈ ਘੱਟ ਤੋਂ ਘੱਟ ਪੱਚੀ ਸੌ ਤਿੰਨ ਹਜ਼ਾਰ ਰੁਪਇਆ। ਭਾਜੀ ਸੂਟ ਦੇਣਾ ਸਿਰਫ ਤੇ ਸਿਰਫ ਗਿਆਰਾਂ ਸੌ ਤੇ ਪਚਾਨਵੇਂ ਰੁਪਏ ਦੀ ਰੇਂਜ।
ਆ ਲਓ, ਇੱਕ ਹੋਰ ਤੁਹਾਡਾ ਫਾਇਦਾ ਕਰ ਦਿੰਦੇ ਆ। ਕੋਈ ਕਹਿੰਦਾ ਅਠਾਰਾਂ ਸੌ ਪਚਾਨਵੇਂ ਦਾ ਲੈਣਾ, ਕੋਈ ਕਹਿੰਦਾ ਉੱਨੀ ਸੌ ਪਚਾਨਵੇਂ ਲੈਣਾ, ਪਰ Bajaj Fashion House ਤੇ ਆ ਜਾਓ, ਸਿਰਫ ਅੱਠ ਸੌ ਪਚਾਨਵੇਂ ਦਾ ਸੂਟ ਦੇਤਾ ਜੀ, ਅੱਠ ਸੌ ਪਚਾਨਵੇਂ ਦਾ। ਰੰਗ ਇਹਦੇ ਵਿੱਚ ਹੀ ਬਹੁਤ ਸਾਨੂੰ ਮਿਲ ਜਾਣੇ ਆ।
ਭਾਜੀ ਆਹ ਦੇਖੋ, ਆਹ ਮਸ਼ਲੀਨ ਦਾ ਸੂਟ ਆ ਗਿਆ, ਬਿਲਕੁਲ ਨਵਾਂ ਡਿਜ਼ਾਈਨ ਆ ਗਿਆ। ਬਾਜ਼ਾਰ 'ਚ ਘੱਟ ਤੋਂ ਘੱਟ ਸੂਟ ਇਹ ਪੱਚੀ ਸੌ ਤਿੰਨ ਹਜ਼ਾਰ ਰੁਪਏ ਦਾ। ਭਾਜੀ ਸੂਟ ਦੇਣਾ ਸਿਰਫ ਤੇ ਸਿਰਫ ਗਿਆਰਾਂ ਸੌ ਤੇ ਪਚਾਨਵੇਂ ਰੁਪਏ ਦੀ ਰੇਂਜ।
ਦੇਖੋ ਹੁਣ ਆ ਗਈ ਹੈ ਠੰਡ, ਕਹਿੰਦੇ ਧੁੰਦ ਬਹੁਤ ਪੈਂਦੀ ਆ, ਸਾਨੂੰ ਗਰਮ ਸੂਟ ਦਿਓ। ਆਹ ਦੇਖੋ ਗਰਮ ਸੂਟ ਦੇ ਵਿੱਚ ਵੀ ਸ਼ਾਲ ਦੇ ਨਾਲ ਭਾਰੀ ਕੁਆਲਿਟੀ। ਵੈਸੇ ਤਾਂ ਗਰਮ ਸੂਟ ਸਾਡੇ ਕੋਲ ਢਾਈ ਤਿੰਨ ਸੌ ਸ਼ੁਰੂ ਹੋ ਜਾਂਦੇ ਆ, ਪਰ ਇਦਾਂ ਦੀ ਰੇਂਜ ਜਿਹੜੀ ਤੁਹਾਨੂੰ ਮਿਲਣੀ ਆ ਹਜ਼ਾਰ, ਨੌ ਸੌ, ਅੱਠ ਸੌ, ਬਾਰਾਂ ਸੌ ਦੇ ਵਿੱਚ। ਬਹੁਤ ਸੋਹਣੇ ਸੋਹਣੇ ਪ੍ਰਿੰਟ, ਬਹੁਤ ਸੋਹਣੇ ਸੋਹਣੇ ਡਿਜ਼ਾਈਨ, ਮਤਲਬ ਰੂਹ ਖੁਸ਼ ਹੋ ਜੂਗੀ। ਇਹ ਸੂਟ ਉਹ ਆ ਜਿਹੜੇ ਤੁਸੀਂ ਡੇਲੀ ਮਾਰਕੀਟ 'ਚ ਪਾ ਕੇ ਜਾ ਸਕਦੇ ਆ, ਰਿਸ਼ਤੇਦਾਰਾਂ ਦੇ ਪਾ ਕੇ ਜਾ ਸਕਦੇ ਆ। ਭਾਰੇ ਭਾਰੇ ਸੂਟਾਂ ਦੇ ਵੀ ਲਾਤਾ ਵੱਡਾ ਸੇਲ ਧਮਾਕਾ।
ਭਾਜੀ ਆਹ ਦੇਖੋ, ਪਾੜਾ ਦਾ ਸੂਟ ਆ ਗਿਆ, ਵਰੀਆਂ ਵਾਲੇ ਸੂਟ ਆ ਗਏ। ਭਾਜੀ ਬਾਜ਼ਾਰ 'ਚ ਇਹ ਸੂਟਾਂ ਦਾ ਲੈਂਦੇ ਆ ਪੈਂਤੀ ਪੈਂਤੀ ਸੌ, ਚਾਰ ਚਾਰ ਹਜ਼ਾਰ। ਭਾਜੀ ਸੂਟ ਦੇਣਾ ਆ ਸਿਰਫ ਤੇ ਸਿਰਫ ਤੇਰਾਂ ਸੌ ਤੇ ਪਚਾਨਵੇਂ ਰੁਪਏ ਦਾ।
ਆਹ ਦੇਖੋ ਜੀ, ਕੋਈ ਕਹਿੰਦਾ ਅਠਾਈ ਸੌ ਲਵਾਂਗੇ, ਕੋਈ ਕਹਿੰਦਾ ਪੱਚੀ ਸੌ ਲਵਾਂਗੇ, ਕੋਈ ਕਹਿੰਦਾ ਛੱਬੀ ਸੌ ਲਵਾਂਗੇ।
ਭਾਜੀ ਨੌ ਸੌ ਤੇ ਪਚਾਨਵੇਂ ਰੁਪਏ ਦਾ ਸੂਟ ਹੈ।
ਆਹ ਦੇਖੋ ਦੋ ਦੋ ਹਜ਼ਾਰ ਰੁਪਇਆ, ਸੋਲਾਂ ਸੋਲਾਂ ਸੌ ਰੁਪਇਆ, ਇੱਕ ਇੱਕ ਸੂਟ ਪਿੱਛੇ ਤੁਹਾਡਾ ਬਚਾਤਾ ਸੀ।
ਭਾਜੀ ਆਹ ਦੇਖੋ ਸੂਟ ਪਿਓਰ ਪਾੜਾ ਸਿਲਕ ਦਾ। ਭਾਜੀ ਬਾਜ਼ਾਰ ਦਾ ਰੇਟ ਅਠਾਈ ਸੌ ਤਿੰਨ ਹਜ਼ਾਰ, ਸੂਟ ਦੇਣਾ ਭਾਜੀ ਸਿਰਫ ਤੇ ਸਿਰਫ ਤੇਰਾਂ ਸੌ ਤੇ ਪਚਾਨਵੇਂ ਰੁਪਏ ਦਾ।
ਲਓ ਜੀ, ਕੋਈ ਕਹਿੰਦੇ ਵੀ ਅਸੀਂ ਤਾਂ ਰਾਇਲ ਹੋ ਗਏ ਆ, ਸਾਡੀ ਲੁੱਕ ਬਣਾ ਦਿਓ ਲਗਜ਼ਰੀ, ਸਾਨੂੰ ਚੀਜ਼ਾਂ ਦੇ ਦਿਓ ਹੈਵੀ। ਸਾਡੇ ਕੋਲ ਹੈਵੀ ਚੀਜ਼ਾਂ ਜਿਹੜੀਆਂ ਤੁਸੀਂ ਪੰਦਰਾਂ ਪੰਦਰਾਂ ਹਜ਼ਾਰ, ਬਾਰਾਂ ਬਾਰਾਂ ਹਜ਼ਾਰ ਦੀਆਂ ਦੁਕਾਨਾਂ ਤੇ ਜਾ ਕੇ ਲੈਂਦੇ ਹੋ, ਲੁੱਟ ਕਰਾਉਂਦੇ ਹੋ, ਸ਼ੋਰੂਮਾਂ ਤੇ ਜਾ ਕੇ, ਆ ਜਾਓ ਸਾਡੇ ਕੋਲ, ਅੱਧੇ ਨਾਲੋਂ ਵੀ ਘੱਟ ਰੇਟ ਕਰਦੇ ਆ, ਅੱਧੇ ਨਾਲੋਂ।
ਭਾਜੀ ਆਹ ਸੂਟ ਦੇਖੋ, ਪਿਓਰ ਕਰੇਪ ਦਾ, ਨੈਚੁਰਲ ਕਰੇਪ ਦਾ ਫਰਕਾਬਾਦੀ ਸੂਟ। ਭਾਜੀ ਬਾਜ਼ਾਰ 'ਚ ਘੱਟ ਤੋਂ ਘੱਟ ਪੰਜ ਹਜ਼ਾਰ ਪਚਵੰਜਾ ਸੌ ਦਾ ਸੂਟ ਦੇਣਾ ਸਿਰਫ ਤੇ ਸਿਰਫ ਪੱਚੀ ਸੌ ਰੁਪਏ ਦੀ ਰੇਂਜ।
ਦੇਖੋ ਜੀ, ਸ਼ਿਮਰ ਦਾ ਸੂਟ ਆ, ਬਰੋਕਰ ਦੀ ਸਲਵਾਰ ਆ। ਆਹ ਦੇਖੋ ਦੁਪੱਟੇ ਦੇਖ ਲਓ, ਇਹ ਵੀ ਤੁਹਾਨੂੰ ਭਾਅ ਸਿਰ ਦੇ ਰਹਿਣਾ, ਮਤਲਬ ਫਾਇਦੇ ਵੱਡੇ ਕਰਨੇ ਹਰ ਪਾਸਿਓਂ।
ਭਾਜੀ ਆਹ ਦੇਖੋ ਪਿਓਰ ਭਾਜੀ ਨੈਚੁਰਲ ਦਾ ਕੱਪੜਾ ਆ ਗਿਆ, ਬਾਜ਼ਾਰ 'ਚ ਜਿਹਦੀ ਕੀਮਤ ਹੈ ਪੰਜ ਹਜ਼ਾਰ ਬਵੰਜਾ ਸੌ। ਭਾਜੀ ਸੂਟ ਦੇਣਾ ਸਿਰਫ ਤੇ ਸਿਰਫ ਸਤਾਈ ਸੌ ਤੇ ਪੱਚੀ ਰੁਪਏ ਦਾ।
ਦੇਖੋ ਚਾਹੇ ਸ਼ਿਮਰ ਦੇ ਲੈ ਜਾਓ, ਚਾਹੇ ਔਰਗੈਂਜ਼ੇ ਦੇ ਲੈ ਜਾਓ, ਚਾਹੇ ਸਿਲਕ ਦੇ ਲੈ ਜਾਓ, ਚਾਹੇ ਲੈ ਜਾਓ ਗਰਮ ਸੂਟ, ਹਰ ਇੱਕ ਦੇ ਉੱਤੇ ਲਾਤੀ ਬਹੁਤ ਵੱਡੀ ਸੇਲ। ਛੇਤੀ ਛੇਤੀ ਆ ਜਾਓ। ਆਉਣਾ ਕਿੱਥੇ ਆ? Bajaj Fashion House ਆਉਣਾ ਤੁਸੀਂ ਮੌੜ ਮੰਡੀ ਦੇ ਵਿੱਚ।
ਭਾਜੀ ਆ ਦੇਖੋ, ਟੈਬੀ ਦਾ ਸਟੱਫ ਆ ਗਿਆ। ਟੈਬੀ ਦਾ ਸਟੱਫ ਬਾਜ਼ਾਰ 'ਚ ਜਿਹਦੀ ਕੀਮਤ ਆ ਪਚਵੰਜਾ ਸੌ, ਛੇ ਹਜ਼ਾਰ, ਭਾਜੀ ਸੂਟ ਦੇਣਾ ਸਿਰਫ ਤੇ ਸਿਰਫ ਉਨੱਤੀ ਸੌ ਤੇ ਪਚਾਨਵੇਂ ਰੁਪਏ।
ਵਿਆਹ ਵਾਲੀ ਕੁੜੀ ਦੇ ਲਈ ਦੇਖੋ ਸੂਟ, ਲਹਿੰਗਿਆਂ ਨਾਲੋਂ ਭਾਰੇ ਭਾਰੇ ਤੁਹਾਨੂੰ ਸੂਟ ਦੇਤੇ ਆ। ਦੁਪੱਟੇ ਚੈੱਕ ਕਰੋ, ਹੈਵੀ ਦੁਪੱਟੇ, ਜਾਲ ਦੁਪੱਟੇ, ਕੰਬਲਾਂ ਜਿਹੜੇ ਦੁਪੱਟੇ ਵੀ ਤੁਹਾਨੂੰ ਦੇਤੇ ਆ। ਇਹਦਾ ਵੀ ਰੇਟ ਬਾਜ਼ਾਰ ਨਾਲੋਂ ਤਿੰਨ ਤਿੰਨ ਗੁਣਾ ਘੱਟ ਰੇਟ ਕਰਤਾ। ਆਹ ਦੇਖੋ, ਵਿਆਹ ਵਾਲੀ ਕੁੜੀ ਨੇ ਦੂਜੇ ਦਿਨ ਸੂਟ ਪਾਉਣਾ। ਇਹ ਦੇਖੋ ਦੁਪੱਟਾ ਚੈੱਕ ਕਰੋ, ਇਹ ਵੀ ਤੁਸੀਂ ਦੇਖੋ, ਇਹਦੇ ਵਿੱਚ ਵੀ ਤੁਹਾਡਾ ਬਹੁਤ ਸਾਰਾ ਫਾਇਦਾ ਕਰਤਾ। ਮਤਲਬ ਦਾਜਬਰੀ ਵਾਲੇ ਭਾਰੇ ਭਾਰੇ ਸੂਟ ਰਿਕਾਰਡ ਤੋੜ ਤੇ ਰੇਟ ਇੰਨੇ ਘੱਟ ਕਰਤੇ ਆ। ਛੇਤੀ ਛੇਤੀ ਆ ਜਾਓ Bajaj Fashion House Maur Mandi. ਸਲਾਹ ਵੀ ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਤੁਸੀਂ ਰੀਸੇਲਰ ਹੋ, ਤੁਹਾਡੀਆਂ ਦੁਕਾਨਾਂ, ਤੁਸੀਂ ਵਿਆਹਾਂ ਸ਼ਾਦੀਆਂ ਦਾ ਕੱਪੜਾ ਲੈਣਾ, ਆ ਜਾਓ, ਵੱਡੇ ਫਾਇਦੇ ਕਰਾਂਗੇ। ਰੇਟ ਕਰਤੇ ਬਾਜ਼ਾਰ ਨਾਲੋਂ ਤਿੰਨ ਤਿੰਨ ਗੁਣਾ ਘੱਟ। ਦਸ ਹਜ਼ਾਰ ਰੁਪਏ ਦੀ ਜੇ ਤੁਸੀਂ ਸ਼ਾਪਿੰਗ ਕਰੋਗੇ, ਆ ਅਟੈਚੀ ਤੁਹਾਨੂੰ ਅਸੀਂ ਬਿਲਕੁਲ ਫ੍ਰੀ ਦੇਣਾ। ਹੁਣ ਤੁਸੀਂ ਲਿਫਾਫਿਆਂ 'ਚ ਪਾ ਪਾ ਕੇ ਕੱਪੜੇ ਨਹੀਂ ਲੈ ਕੇ ਜਾਣਾ। ਜੇ ਤੁਸੀਂ ਪੰਦਰਾਂ ਹਜ਼ਾਰ ਦੀ ਸ਼ਾਪਿੰਗ ਕਰੋਗੇ, ਆ ਤੁਹਾਨੂੰ ਡਿਨਰ ਸੈੱਟ ਫ੍ਰੀ ਦੇਣਾ। ਛੇਤੀ ਆ ਜਾਓ, ਵੱਡੇ ਫਾਇਦੇ ਕਰਾਂਗੇ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Maur Mandi.